punjab weather channel ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਮਾਝਾ, ਮਾਲਵਾ, ਦੁਆਬਾ, ਹਜੂਰ ਸਾਹਿਬ, ਹੇਮਕੁੰਟ ਸਾਹਿਬ ਤੇ ਹੋਰ ਵੀ ਜਿੱਥੇ ਪੰਜਾਬੀ ਵਸਦੇ ਨੇ ਉਸ ਦੀ ਮੌਸਮ ਦੀ ਜਾਣਕਾਰੀ ਸ਼ੇਅਰ ਕਰਾਂਗੇ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮਾਲਵਾ ਇਲਾਕੇ ਦੇ ਵਿੱਚ ਅਗਲੇ 2 ਹਫ਼ਤੇ ਕੜਾਕੇਦਾਰ ਧੁੱਪ ਹੋਵੇਗੀ ਤੇ ਹਲਕੇ ਤੋਂ ਦਰਮਿਆਨੀ ਬੱਦਲਵਾਈ 17 ਤੇ 21 22 ਤਰੀਕ ਨੂੰ ਹੋ ਸਕਦੀ ਆ। ਮੀਂਹ ਆਉਣ ਦੀ ਸੰਭਾਵਨਾ ਕੋਈ ਵੀ ਨਜ਼ਰ ਨਹੀਂ ਆ ਰਹੀ। ਵੱਧ ਤੋਂ ਵੱਧ ਟੈਂਪਰੇਚਰ 37 ਡਿਗਰੀ ਸੈਲਸੀਅਸ ਤੇ ਰਾਤ ਦੇ ਟਾਈਮ ਘੱਟ ਤੋਂ ਘੱਟ 20 ਡਿਗਰੀ ਸੈਲਸੀਅਸ ਅਗਲੇ 2 ਹਫ਼ਤਿਆਂ ਦੇ ਵਿੱਚ ਹੋਵੇਗਾ। ਮਾਝਾ ਇਲਾਕੇ ਉੱਤੇ ਨਜ਼ਰ ਮਾਰੀਏ ਤਾਂ ਕੜਾਕੇਦਾਰ ਗਰਮੀ ਅਗਲੇ 2 ਹਫ਼ਤਿਆਂ ਦੇ ਵਿੱਚ ਹੋਵੇਗੀ। ਵੱਧ ਤੋਂ ਵੱਧ ਟੈਂਪਰੇਚਰ 36 ਡਿਗਰੀ ਸੈਲਸੀਅਸ ਤੇ ਰਾਤ ਦੇ ਟਾਈਮ ਘੱਟ ਤੋਂ ਘੱਟ 22 ਡਿਗਰੀ ਸੈਲਸੀਅਸ ਟੈਂਪਰੇਚਰ ਰਹੇਗਾ। ਨਵਾਂ ਸ਼ਹਿਰ ਤੇ ਬਾਕੀ ਦੁਆਬਾ ਇਲਾਕੇ ਦੇ ਵਿੱਚ 12-13 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਤੇ ਹਲਕੇ ਤੋਂ ਦਰਮਿਆਨੀ ਬੂੰਦਾਬਾਂਦੀ ਟੁੱਟਵੇਂ ਇਲਾਕੇ ਦੇ ਵਿੱਚ ਹੋ ਸਕਦੀ ਆ ਤੇ ਅਗਲੇ 2 ਹਫ਼ਤੇ ਕੋਈ ਵੀ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ। ਵੱਧ ਤੋਂ ਵੱਧ ਟੈਂਪਰੇਚਰ 35 ਡਿਗਰੀ ਤੇ ਰਾਤ ਦੇ ਟਾਈਮ ਘੱਟ ਤੋਂ ਘੱਟ 21 ਡਿਗਰੀ ਟੈਂਪਰੇਚਰ ਅਗਲੇ 2 ਹਫ਼ਤੇ ਰਹੇਗਾ। ਹੇਮਕੁੰਟ ਸਾਹਿਬ, ਉੱਤਰਾਖੰਡ, ਚਮੋਲੀ ਡਿਸਟ੍ਰਿਕਟ ਦੇ ਵਿੱਚ 12, 13 ਤੇ 14 ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਇਸੇ ਤਰ੍ਹਾਂ ਹੀ 17, 18 ਤੇ 19 ਤਰੀਕ ਨੂੰ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਬਣੀ ਰਹੇਗੀ ਤੇ ਅਗਲੇ 2 ਹਫ਼ਤੇ ਕੜਾਕੇਦਾਰ ਬੱਦਲ ਰਹਿਣਗੇ। ਮਨਾਲੀ ਦੇ ਵਿੱਚ 13 ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ ਤੇ ਅਗਲੇ 2 ਹਫ਼ਤੇ 22, 23 ਤੇ 24 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ। ਨੰਦੇੜ, ਹਜੂਰ ਸਾਹਿਬ ਅਗਲਾ ਹਫ਼ਤਾ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋਵੇਗੀ ਤੇ ਫਿਰ 20, 21, 22, 23, 24 ਨੂੰ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਦੁਬਈ ਦੇ ਵਿੱਚ ਵੀ ਕੜਾਕੇਦਾਰ ਗਰਮੀ ਅਗਲੇ 2 ਹਫ਼ਤੇ ਹੋਵੇਗੀ। ਵੱਧ ਤੋਂ ਵੱਧ ਟੈਂਪਰੇਚਰ 38 ਡਿਗਰੀ ਸੈਲਸੀਅਸ 20 ਤਰੀਕ ਨੂੰ ਹੋਵੇਗਾ ਤੇ ਰਾਤ ਦੇ ਟਾਈਮ ਘੱਟ ਤੋਂ ਘੱਟ 29 ਡਿਗਰੀ ਸੈਲਸੀਅਸ ਟੈਂਪਰੇਚਰ ਜਾਵੇਗਾ। ਬਰੈਂਪਟਨ, ਓਨਟਾਰੀਓ, ਕੈਨੇਡਾ ਦੇ ਵਿੱਚ ਹਲਕੀ ਤੋਂ ਦਰਮਿਆਨੀ ਬੱਦਲਵਾਈ ਅਗਲੇ 2 ਹਫ਼ਤਿਆਂ ਦੇ ਵਿੱਚ ਹੋ ਸਕਦੀ ਆ। ਮੀਂਹ ਆਉਣ ਦੀ ਸੰਭਾਵਨਾ ਕੋਈ ਵੀ ਨਜ਼ਰ ਨਹੀਂ ਆ ਰਹੀ। ਵੱਧ ਤੋਂ ਵੱਧ ਟੈਂਪਰੇਚਰ 27 ਡਿਗਰੀ ਤੋਂ ਲੈ ਕੇ 28 ਡਿਗਰੀ ਹੋਵੇਗਾ ਤੇ ਰਾਤ ਦੇ ਟਾਈਮ ਘੱਟ ਤੋਂ ਘੱਟ 14 ਡਿਗਰੀ ਸੈਲਸੀਅਸ ਤੋਂ 15 ਡਿਗਰੀ ਸੈਲਸੀਅਸ ਰਾਤ ਦੇ ਟਾਈਮ ਅਗਲੇ 2 ਹਫ਼ਤੇ ਬਣਿਆ ਰਹੇਗਾ। ਯੂਬਾ ਸਿਟੀ, ਸਟਾਕਟਨ, ਕੈਲੀਫੋਰਨੀਆ, ਜਿੱਥੇ ਕਿ ਕਾਫੀ ਪੰਜਾਬੀ ਵਸਦੇ ਨੇ, ਮੌਸਮ ਦੀ ਤਬਦੀਲੀ ਅਗਲੇ ਹਫ਼ਤੇ ਤੋਂ ਹੋਵੇਗੀ। ਵੱਧ ਤੋਂ ਵੱਧ ਟੈਂਪਰੇਚਰ 25 ਡਿਗਰੀ ਸੈਲਸੀਅਸ ਤੇ ਰਾਤ ਦੇ ਟਾਈਮ ਘੱਟ ਤੋਂ ਘੱਟ 13 ਡਿਗਰੀ ਸੈਲਸੀਅਸ ਟੈਂਪਰੇਚਰ ਹੋਵੇਗਾ। ਹਲਕੀ ਤੋਂ ਦਰਮਿਆਨੀ ਬੱਦਲਵਾਈ ਤੇ ਨਾਲ ਧੁੱਪ ਲੱਗਦੀ ਰਹੇਗੀ। ਨਿਊਯਾਰਕ ਦੇ ਵਿੱਚ ਵੱਧ ਤੋਂ ਵੱਧ ਟੈਂਪਰੇਚਰ 28 ਡਿਗਰੀ ਸੈਲਸੀਅਸ ਅਗਲੇ 2 ਹਫ਼ਤਿਆਂ ਦੇ ਵਿੱਚ ਤੇ 19 ਤਰੀਕ ਤੇ 21 ਤਰੀਕ ਨੂੰ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ। ਰਾਤ ਦੇ ਟਾਈਮ ਘੱਟ ਤੋਂ ਘੱਟ ਟੈਂਪਰੇਚਰ 17 ਡਿਗਰੀ ਅਗਲੇ 2 ਹਫ਼ਤਿਆਂ ਦੇ ਵਿੱਚ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਪਤਾ ਚੱਲਦਾ ਰਹੇ। ਬੈਲ ਆਈਕਨ ਉੱਤੇ ਜਰੂਰ ਕਲਿੱਕ ਕਰ ਦਿਓ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ।